NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕੱਢ ਦੇ, ਕੱਢ ਦੇ।
ਹਾਂਜੀ ਸਰ, ਅੱਜ ਦਾ ਜਿਹੜਾ ਅੱਖਾਂ ਦਾ ਕੈਂਪ ਲਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਇਦਾਂ ਦੀ ਸਭ ਨੂੰ ਸੇਵਾ ਦੇਣੀ ਚਾਹੀਦੀ ਆ ਬੰਦਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਫਿਰ ਹਰ ਸਾਲ ਦਾ ਧੰਨ ਭਾਗ ਹੈ ਸਾਡਾ 17ਵਾਂ ਅੱਖਾਂ ਦਾ ਕੈਂਪ ਅਤੇ ਮੈਡੀਕਲ ਚੈੱਕਅਪ ਜਿਹੜਾ ਹੈ ਬਰਨਾਲਾ ਕਲਾਂ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਨੇ ਲਗਾਇਆ ਹੋਇਆ ਹੈ, ਜਿਹਦੇ ਵਿੱਚ ਸੈਂਕੜੇ ਲੋਕ ਆਪਣਾ ਇਲਾਜ ਕਰਵਾ ਕੇ, ਮੁਫਤ ਦਵਾਈਆਂ ਲੈ ਕੇ, ਅੱਖਾਂ ਦੇ ਲੈਂਜ ਦੇ ਲਈ ਜਿਹੜੇ ਵੀ ਸਾਹਮਣੇ ਆ ਰਹੇ ਆ, ਉਹਨਾਂ ਨੂੰ ਇੱਕ ਪਾਸੇ ਇਕੱਤਰ ਕੀਤਾ ਜਾ ਰਿਹਾ।
ਕਿਉਂਕਿ CMC Ludhiana ਤੋਂ ਸਾਡੇ ਬਹੁਤ ਹੀ ਮਾਹਰ ਡਾਕਟਰ ਇੱਥੇ ਆਏ ਹੋਏ ਆ, ਜਿਨ੍ਹਾਂ ਦੇ ਸਦਕਾ ਇਹ 17 ਸਾਲ ਲਗਾਤਾਰ ਅਸੀਂ ਇਹ ਜਿਹੜੇ ਕੈਂਪ ਲਗਾ ਰਹੇ ਆ। ਤੇ ਸਾਨੂੰ ਖੁਸ਼ੀ ਵਾਲੀ ਗੱਲ ਹੈ, ਅੱਜ ਵੀ ਇਸ ਕੈਂਪ ਦੇ ਵਿੱਚ ਸਾਡੇ ਬਹੁਤ ਹੀ ਜਿਹੜੇ ਮਾਹਰ ਡਾਕਟਰ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਆਏ ਹੋਏ ਆ। ਡਾਕਟਰ ਅਜੇ ਧਵਨ ਆ, ਉਹ ਵੀ ਇਸ ਵੇਲੇ ਜੋ ਹੱਡੀਆਂ ਤੇ ਰੀੜ੍ਹ ਦੀ ਬਿਮਾਰੀ ਦੇ ਮਾਹਰ ਨੇ, ਉਹ ਵੀ ਚੈੱਕਅਪ ਕਰ ਰਹੇ ਆ। ਡਾਕਟਰ ਬਲਵੀਰ ਜਿਹੜੇ ਹੱਡੀਆਂ ਦੇ ਮਾਹਰ ਨੇ, ਸੱਲਣ ਬਲਵੀਰ ਹਸਪੀਟਲ ਤੋਂ, ਉਹ ਵੀ ਪਹੁੰਚੇ ਹੋਏ ਆ। ਡਾਕਟਰ ਨਵੀਨ ਅਰੋੜਾ, ਉਹ ਵੀ ਇੱਥੇ ਜਨਰਲ ਬਿਮਾਰੀਆਂ ਦੇ ਜਿਹੜੇ ਆ, ਉਹ ਵੀ ਫ੍ਰੀ ਦਵਾਈਆਂ ਅਤੇ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਆ। ਅਤੇ ਡਾਕਟਰ ਨਿਤਿਨ ਮਿੱਤਲ ਦੰਦਾਂ ਦੇ, ਉਹ ਵੀ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਆ ਤੇ ਉਹਨਾਂ ਨੂੰ ਦਵਾਈਆਂ ਦੇ ਰਹੇ ਆ। ਅਸੀਂ ਇਹੀ ਸਾਡੇ ਸਾਰੇ ਟਰੱਸਟ ਦੀ ਖੁਸ਼ੀ ਹੈ ਬਹੁਤ ਵੱਡੀ ਕਿ ਅਸੀਂ ਹਰ ਸਾਲ ਜਿਹੜੀਆਂ ਦੁਆਵਾਂ ਗੁਰੂ ਅੱਗੇ ਕਰਦੇ ਹਾਂ, ਸੱਚੇ ਪਾਤਸ਼ਾਹ ਸਤਿਗੁਰੂ ਉਹ ਸਾਨੂੰ ਭਾਗ ਲਾਉਂਦਾ, ਸਾਡੇ ਧੰਨ ਭਾਗ ਹੈ। ਅਸੀਂ ਇਹ ਜਿਹੜੀਆਂ ਸੇਵਾਵਾਂ ਆ, ਇਸੇ ਤਰ੍ਹਾਂ ਹੀ ਸਾਡੀਆਂ ਚੱਲਦੀਆਂ ਰਹਿਣ। ਵੀਰੋ, ਆਹ ਦੇਖੋ ਚਾਰ ਚੁਫੇਰੇ ਕਿੱਦਾਂ ਸੰਗਤ ਜਿਹੜੀ ਹੈ ਉਹ ਇਸ ਕੈਂਪ ਦਾ ਲਾਹਾ ਲੈ ਰਹੀ ਹੈ। ਤੇ ਮੈਂ ਜਿਹੜੀ ਸੰਗਤ ਸੁਣ ਰਹੀ ਹੈ ਇਸ ਵੇਲੇ ਕਿਤੇ ਵੀ ਬੈਠੀ ਹੈ ਮੀਡੀਆ ਤੋਂ, ਉਹਨਾਂ ਨੂੰ ਵੀ ਬੇਨਤੀ ਕਰਦਾ, ਜੇ 3 ਵਜੇ ਤੱਕ ਤੁਸੀਂ ਇੱਥੇ ਆ ਕੇ ਆਪਣਾ ਕੋਈ ਚੈੱਕਅਪ ਕਰਾਉਣਾ ਆ ਜਾਂ ਕੋਈ ਦਵਾਈ ਲੈਣੀ ਹੈ ਜਾਂ ਅੱਖਾਂ ਦਾ ਚੈੱਕਅਪ ਕਰਾਉਣਾ ਹੈ, ਉਹ ਵੀ ਤੇ ਆ ਕੇ ਕਰਵਾ ਸਕਦੇ ਹੋ ਤੇ ਆਪਣੇ ਲੈਂਜ ਹੈ ਉਹ CMC Ludhiana ਤੋਂ ਪਵਾ ਸਕਦੇ ਹੋ। ਮੈਂ ਇਸ NRI ਭਰਾਵਾਂ ਦਾ ਬਹੁਤ ਵੱਡਾ, ਜਿਨ੍ਹਾਂ ਦਾ ਸਾਨੂੰ ਸਹਿਯੋਗ ਹੈ, ਸੀਤਲ ਸਿੰਘ ਜੀ ਸਾਡੇ ਕੋਲ ਖੜੇ ਆ, ਇਹ ਹਰ ਵਾਰ ਕੈਂਪ ਦੇ ਵਿੱਚ ਵੀ ਹਾਜ਼ਰੀ ਲਵਾਉਂਦੇ ਆ ਅਤੇ ਬਹੁਤ ਵੱਡੀਆਂ ਸੇਵਾਵਾਂ ਵੀ ਸਾਨੂੰ ਜਿਹੜੇ ਦਿੰਦੇ ਆ। ਇਹੋ ਜਿਹੇ ਸਾਡੇ ਹੋਰ ਬਹੁਤ ਵੀਰ ਹੈ ਜਿਹੜੇ ਬਾਹਰ ਅਮਰੀਕਾ, ਕੈਨੇਡਾ ਦੇ ਵਿੱਚ ਬੈਠੇ ਆ। ਬੱਬੂ ਇੰਗਲੈਂਡ ਤੋਂ ਸਾਡੇ ਪਿੰਡ ਦੀ ਬੇਟੀ ਹੈ, ਉਹ ਵੀ ਹਰ ਸਾਲ ਬਹੁਤ ਵੱਡੀ ਸੇਵਾ ਪਾਉਂਦੀ ਹੈ। ਇਸੇ ਤਰ੍ਹਾਂ ਸਰਦਾਰ ਪਰਮਿੰਦਰ ਸਿੰਘ ਜੀ ਬਾਹਰ ਬੈਠੇ ਆ, ਉਹਨਾਂ ਦੀ ਸੇਵਾ ਬਹੁਤ ਵੱਡੀ ਇੱਥੇ ਆਉਂਦੀ ਹੈ। ਇਸ ਤਰ੍ਹਾਂ ਮੈਂ ਨਾਂ ਲੈਣ ਲੱਗਿਆ ਬਹੁਤ ਲੰਮੇ ਨਾਂ ਲੈ ਜਾਣਗੇ। NRI ਭਰਾ ਅਤੇ ਸਾਡੇ ਦੇ ਪਿੰਡ ਦੇ ਵਾਸੀ ਹੈ, ਉਹ ਇਸ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ। ਅਸੀਂ ਰਲ ਕੇ ਤਿਲ ਫੁੱਲ ਪਾ ਕੇ ਇਹ ਜਿਹੜੀ ਸੇਵਾਵਾਂ ਇਸੇ ਤਰ੍ਹਾਂ ਸਾਡੀਆਂ ਜਾਰੀ ਰਹਿਣ, ਇਹ ਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਸਾਰੇ ਪਿੰਡ ਦੇ ਉੱਤੇ, ਨਗਰ ਦੇ ਉੱਤੇ, ਜਿਹੜੀ ਕਿ ਇਹ ਸੇਵਾਵਾਂ ਅਸੀਂ ਹਮੇਸ਼ਾ ਹੀ ਇਸ ਤਰ੍ਹਾਂ ਸਾਡੀ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿਣ।
ਹਾਂਜੀ।
ਇੱਧਰ ਪੁੱਛੀ ਜਾਇਓ ਇੱਧਰ। ਆਉਣ ਲੱਗਾ, ਆਉਣ ਲੱਗਾ।
20 ਨੰਬਰ ਤੱਕ ਆਪਣੀਆਂ ਪੱਕੀਆਂ ਪਰਚੀਆਂ ਬਣਾ ਲਓ ਜੀ। 100 ਨੰਬਰ ਤੋਂ ਲੈ ਕੇ 120 ਨੰਬਰ ਤੱਕ।
ਬਾਹਰ ਕਿਉਂ ਜਾ ਕੇ ਮੈਂ ਕੀ ਕਿਹਾ ਸੀ?
ਅੱਖ ਨੂੰ ਇੱਕ ਥਾਂ ਟਿਕਾ ਤਾ, ਅੱਖ ਨੂੰ ਪੁੱਤ ਘੁਮਾ ਨਾ। ਇੱਕ ਉੱਚਾ ਸੁਣਦਾ ਇਹਨੂੰ ਇੱਥੇ ਡਾਕਟਰ ਆਇਆ, ਉੱਚਾ ਵੀ ਬਹੁਤ ਸੁਣਦਾ ਇਹਨੂੰ ਭਰਾਵਾ।
ਜਦੋਂ ਟਾਈਮ ਇਦਾਂ ਦਾ ਜਾਂਦਾ।
ਹਾਂ, ਇਦਾਂ ਹੀ ਹੁੰਦੀ ਜੀ ਵੈਸੇ।
ਸਾਰੇ ਟਾਈਮ ਆਉਣੇ, ਸਾਡੇ ਤੇ ਵੀ ਆਏ ਨੇ।
ਆਣੇ ਆ।
ਵਾਲੇ ਦੀ ਹੋਣੀ ਆ, ਟੈਂਟ ਵਾਲੇ ਦੀ ਤਾਂ ਹੈਗੀ ਆ। ਪੰਜਾਂ ਵਿੱਚ ਪੁੱਛ ਲਈ ਇਹਨਾਂ ਨੂੰ।
ਦੇਖੋ ਜੀ।
ਹੋਰ ਖੂਨ ਦੇ ਟੈਸਟ ਹੁੰਦੇ ਆ?
ਕਿਹੜੇ?
ਸ਼ੂਗਰ ਤੋਂ ਇਲਾਵਾ ਹੋਰ ਕੋਈ ਹੁੰਦੇ ਟੈਸਟ?
ਹੋਰ ਨਹੀਂ, ਡਾਕਟਰ ਬਲਬੀਰ ਆ।
ਖੂਨ ਦੇ ਟੈਸਟ ਹੋ ਰਹੇ?
ਨਹੀਂ, ਕੋਈ ਹੋਰ।
ਹੋਰ ਬਸ ਸ਼ੂਗਰ ਹੀ ਹੈ, ਇਕੱਲੀ ਸ਼ੂਗਰ ਹੀ ਹੈ ਨਾ ਆਪਣੇ?
ਇਹ ਬਸ ਕੱਲੀ ਸ਼ੂਗਰ ਹੀ ਹੈ।
ਬੀਬੀ ਦਾ ਇੱਕ ਤਾਂ ਛਾਤੀ ਦਾ ਐਕਸਰੇ ਕਰਾਉਣਾ ਹੈ, ਦਿਲ ਦਾ ਫੀਤਾ।
ਦੇਖੋ।
ਮੈਂ ਅੱਜ ਹੈਗਾ ਇੱਥੇ, ਤੁਸੀਂ ਦਿਖਾ ਦਿਓ ਮੈਨੂੰ।
ਮੈਂ ਤੁਹਾਨੂੰ ਪਛਾਣਦਾ ਬਾਪੂ। ਅੱਖਾਂ ਦੀ ਸਾਰਾ ਮੂੰਹ ਘੁੰਮਦਾ ਜੀ। ਤੂੰ 2 ਮਿੰਟ ਆ ਜਾ ਇੱਧਰ ਨੂੰ ਆਪੇ।
ਦੌਰਾ ਤਾਂ ਨਹੀਂ ਪੈਂਦਾ ਦੌਰਾ?
ਨਹੀਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।